ਪੱਥਰ ਦੇ, ਜਿਹਦੇ ਕਰਕੇ ਗੁਰਦੁਆਰਾ ਸਾਹਿਬ ਦਾ ਨਾਮ ਪੱਥਰ ਸਾਹਿਬ ਹੈਗਾ। ਦਰਬਾਰ ਹਾਲ ਦੇ ਅੰਦਰਲੇ ਪਾਸੇ ਉਹ ਪੱਥਰ ਰੱਖਿਆ ਹੋਇਆ ਹੈਗਾ। ਜਿਵੇਂ ਗੁਰਦੁਆਰਾ ਸ੍ਰੀ ਪੰਜਾ ਸਾਹਿਬ ਪਾਕਿਸਤਾਨ ਦਾ ਇਤਿਹਾਸ ਹੈ, ਉੱਥੇ ਵੀ ਪੰਜੇ ਨਾਲ ਪੱਥਰ ਰੋਕਿਆ ਸੀਗਾ, ਇੱਥੇ ਵੀ ਪੱਥਰ ਮੋਮ ਬਣਿਆ ਸੀ, ਇੱਥੇ ਵੀ ਰਾਖਸ਼ ਨੇ ਪੱਥਰ ਸਿੱਟਿਆ ਸੀਗਾ। ਸੇਮ ਬਿਲਕੁਲ ਉਹੋ ਜਿਹਾ ਇਤਿਹਾਸ ਹੈਗਾ। ਤੇ ਅੰਦਰਲੇ ਪਾਸਿਓਂ ਦਰਸ਼ਨ ਕਰਾ ਕੇ ਫਿਰ ਤੁਹਾਨੂੰ ਉਹ ਪਹਾੜੀ ਵੀ, ਅਸੀਂ ਜਿਵੇਂ ਬਲੀ ਕੰਧਾਰੀ ਤੇ ਗਏ ਸੀ ਨਾ, ਉਵੇਂ ਤੁਹਾਨੂੰ ਪਹਾੜੀ ਦਿਖਾਵਾਂਗੇ ਜਿੱਥੇ ਮਤਲਬ ਉਹ ਰਾਖਸ਼ ਬਹਿੰਦਾ ਸੀ।
ਇਹ ਵੀਰ ਜੀ, ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਸੱਚ ਦਾ ਉਪਦੇਸ਼ ਦੇ ਰਹੇ ਸੀ, ਸੱਚ ਦਾ ਉਪਦੇਸ਼ ਦੇ ਰਹੇ ਸੀ, ਤੇ ਉਦੋਂ ਇੱਥੇ ਰਾਖਸ਼ ਟਾਈਪ ਬੰਦਾ ਸੀ, ਉਹ ਬੰਦੇ ਮਾਰ ਕੇ ਵੀ ਖਾ ਜਾਂਦਾ ਹੁੰਦਾ ਸੀ, ਇੰਨਾ ਮਤਲਬ ਸੀ ਉਹ। ਤੇ ਲੋਕਾਂ ਦੇ ਵਿੱਚ ਨਾ ਉਹਦਾ ਖੌਫ ਬਹੁਤ ਜ਼ਿਆਦਾ ਸੀ। ਤੇ ਇੱਥੋਂ ਦੇ ਨਿੰਬੂ ਦੇ ਲੋਕਾਂ ਨੇ ਨਾ ਤੇ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਫਰਿਆਦ ਕੀਤੀ ਤੇ ਮਹਾਰਾਜ ਇੱਥੇ ਮਤਲਬ ਤੰਗ ਕਰਦਾ, ਤੇ ਗੁਰੂ ਪਾਤਸ਼ਾਹ ਜੀ ਸੱਚ ਦਾ ਉਪਦੇਸ਼ ਦੇਣ ਲੱਗੇ ਉਹਨਾਂ ਨੂੰ, ਤੇ ਉਹਦੇ ਕੋਲ ਬਰਦਾਸ਼ਤ ਨਹੀਂ ਹੋਇਆ। ਜਿੱਦਾਂ ਇਲਾਕੇ ਦੇ ਵਿੱਚ ਇੱਕ ਬਾਬਾ ਦੂਜੇ ਬਾਬੇ ਨੂੰ ਬਰਦਾਸ਼ਤ ਨਹੀਂ ਨਾ ਕਰਦਾ, ਏਦਾਂ ਹੀ ਫਿਰ ਉਹ ਨਹੀਂ ਬਰਦਾਸ਼ਤ ਕਰਦਾ। ਤੇ ਉੱਤੋਂ ਉਹਨਾਂ ਨੇ ਨਾ ਪੱਥਰ ਸੁੱਟਿਆ ਸੀ ਉੱਪਰ, ਇੱਧਰ ਤੁਸੀਂ ਦੇਖ ਸਕਦੇ ਹੋ ਉੱਪਰ ਪਹਾੜੀ ਦੇ, ਉੱਥੋਂ ਉਹਨਾਂ ਨੇ ਪੱਥਰ ਸੁੱਟਿਆ ਸੀ। ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਥੱਲੇ ਭਗਤੀ ਕਰਦੇ ਪਏ ਸੀ, ਤੇ ਉਹ ਜਦੋਂ ਪੱਥਰ ਵੱਜਿਆ ਤੇ ਮਹਾਰਾਜ ਦੇ ਨਾਲ ਲਾ ਕੇ ਮੋਮ ਦਾ ਪੱਥਰ ਬਣ ਗਿਆ ਵੀਰ ਜੀ। ਤੇ ਮੋਮ ਦਾ ਪੱਥਰ ਬਣ ਗਿਆ। ਉਹਨਾਂ ਨੂੰ ਤੇ ਇਹ ਹੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਮਤਲਬ ਖਤਮ ਹੋ ਗਏ, ਤੇ ਜਿਹੜੇ ਨਾਲ ਸੰਗਤ ਬੈਠੀ ਉਹਨਾਂ ਦੇ ਕੋਲੋਂ ਵੀ ਖਤਮ ਹੋ ਗਈ ਹੈ। ਉਹ ਫਿਰ ਉੱਤੋਂ ਆਇਆ ਭੱਜਾ, ਉਹਨੇ ਆ ਕੇ ਦੇਖਿਆ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਕੁਝ ਵੀ ਨਹੀਂ ਹੋਇਆ, ਇਹ ਸਾਰਾ ਪੱਥਰ ਮੋਮ ਦਾ ਬਣ ਗਿਆ ਸੀ। ਤੇ ਉਹਨੇ ਗੁੱਸੇ ਦੇ ਵਿੱਚ ਆ ਕੇ, ਆਹ ਦੇਖੋ ਇੱਥੇ, ਆਹ ਦੇਖੋ, ਉਹਨੇ ਗੁੱਸੇ 'ਚ ਆ ਕੇ ਪੈਰ ਮਾਰਿਆ ਹੋਇਆ, ਆਹ ਦੇਖੋ ਕਿੱਡਾ ਬਲੀ ਸੀ ਉਹ ਵੀ। ਉਹਨੇ ਪੈਰ ਮਾਰਿਆ ਸੀ, ਆਹ ਦੇਖੋ ਗੁੱਸੇ ਦੇ ਵਿੱਚ ਆ ਕੇ।
ਇਹ ਪੈਰ ਉਹਨਾਂ ਦਾ ਮਤਲਬ?
ਇਹ ਰਾਖਸ਼ ਦਾ ਪੈਰ ਹੈ ਜੀ। ਹਾਂਜੀ। ਤੇ ਫਿਰ ਉਹਨੇ ਕਾਫੀ ਆਪਦੇ ਚਾਰੇ ਕੀਤੇ, ਜਦੋਂ ਉਹਦਾ ਨਹੀਂ ਕਿਸੇ ਬੰਨੇ ਗੱਲ ਬਣੀ ਤੇ ਫਿਰ ਉਹ ਹੱਥ ਜੋੜ ਕੇ ਖੜ ਗਿਆ, ਉਹਨੂੰ ਪਤਾ ਲੱਗ ਗਿਆ ਤੇ ਇਹ ਤਾਂ ਖੁਦ ਖੁਦਾ ਪ੍ਰਮਾਤਮਾ ਹੈ ਥੱਲੇ। ਤੇ ਫਿਰ ਉਹ ਵੀ ਆਪਦੇ ਪੁਰਾਣਾ ਜੀਵਨ ਛੱਡ ਕੇ ਤੇ ਲੜ ਲੱਗ ਗਿਆ ਮਹਾਰਾਜ ਦੇ, ਤੇ ਸੱਚ ਦਾ ਉਪਦੇਸ਼ ਲੋਕਾਂ ਨੂੰ ਇੱਥੇ ਦੇਣ ਲੱਗ ਗਿਆ ਜੀ। ਹਾਂਜੀ। ਤੀਜੀ ਉਦਾਸੀ ਵਿੱਚ ਆਏ ਗੁਰੂ ਨਾਨਕ ਪਾਤਸ਼ਾਹ 1515 ਤੋਂ 17 ਦੇ ਵਿੱਚ।
ਜਿਹੜਾ ਤੁਹਾਨੂੰ ਕਹਿ ਰਹੇ ਸੀ ਨਾ ਇੱਕ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ, ਉਹ ਸ਼੍ਰੀ ਦਾਤਨ ਸਾਹਿਬ ਆ, ਤੇ ਇਹ ਲੇਹ ਦੇ ਵਿੱਚ ਹੈ। ਤੇ ਇਹ ਗੁਰਦੁਆਰਾ ਸਾਹਿਬ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਬਾਅਦ ਚੋਂ ਲੇਹ ਜਾ ਕੇ। ਤੇ ਦੋ ਹੀ ਇਤਿਹਾਸਕ ਗੁਰਦੁਆਰਾ ਸਾਹਿਬ ਨੇ ਇੱਥੇ, ਇੱਕ ਇਹ ਪੱਥਰ ਸਾਹਿਬ ਤੁਹਾਨੂੰ ਦਿਖਾ ਰਹੇ ਆ ਤੇ ਦੂਜਾ ਗੁਰਦੁਆਰਾ ਦਾਤਨ ਸਾਹਿਬ। ਚਾਹ ਛਕੀ ਜਾਂਦੇ ਜੀ ਤੇ ਉੱਪਰ ਜਾਣ ਦੀ ਤਿਆਰੀ ਹੈ।